ਕਹਿਣਾ ਜੋ ਭਾਗੂ ਰੋਡ ਤੇ ਆਏ ਆ ਜੀ।
ਦੇਖੋ, ਮੈਂ ਬੜੀ ਡਿਟੇਲ ਵੈਸੇ ਤਾਂ ਬੋਲ ਚੁੱਕਿਆ, ਤੁਹਾਨੂੰ ਦੱਸਤਾ ਹੈ। ਮੈਂ ਤਾਂ ਤਾਂ ਆਇਆ ਸੀ, ਮੇਰੇ ਕੋਲੇ ਕੁਝ ਸਾਥੀ ਅੱਠ ਦਸ ਦਿਨ ਪਹਿਲਾਂ ਗਏ ਸੀ। ਮੈਂ ਆਪਦੇ ਰੁਝੇਵਿਆਂ 'ਚ ਰਿਹਾ। ਮੈਨੂੰ ਪਤਾ ਲੱਗਿਆ ਕਿ ਪਿਛਲੇ ਦਿਨਾਂ ਤੋਂ ਇੱਥੇ ਧਰਨਾ ਚੱਲ ਰਿਹਾ ਹੈ। ਮੈਂ ਬਤੌਰ ਐਮ ਐਲ ਏ ਮੇਰੀ ਡਿਊਟੀ ਬਣਦੀ ਹੈ, ਮਸਲਾ ਕੋਈ ਵੀ ਹੋਵੇ ਮੈਂ ਉਹਨੂੰ ਹੱਲ ਕਰ ਸਕਾਂ ਜਾਂ ਨਾ ਕਰ ਸਕਾਂ, ਮੇਰੀ ਡਿਊਟੀ ਬਣਦੀ ਹੈ ਉਹਨਾਂ ਦੇ ਉਸ ਮਸਲੇ ਦੇ ਵਿੱਚ ਸ਼ਰੀਕ ਹੋ ਕੇ ਕੋਸ਼ਿਸ਼ ਕਰਾਂ ਕਿ ਇਸ ਨੂੰ ਕਿਸੇ ਤਰੀਕੇ ਸੈਟਲ ਕੀਤਾ ਜਾਵੇ। ਮੈਂ ਇਹਨਾਂ ਤੋਂ ਸਾਰੀ ਗੱਲ ਸੁਣੀ ਹੈ, ਮੈਨੂੰ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਹੈ ਸੰਧੂ ਸਾਹਿਬ ਹੋਰਾਂ ਨੇ, ਸਾਰੇ ਸਾਥੀਆਂ ਨੇ। ਮੈਂ ਜਾ ਕੇ ਘਰੇ ਪੜ੍ਹੂੰਗਾ ਵੀ, ਪਰ ਜਿੰਨਾ ਕੁ ਮੈਨੂੰ ਗਿਆਨ ਸੀ, ਕਿਉਂਕਿ ਦੋ ਹਜ਼ਾਰ ਦਸ ਜਾਂ ਬਾਰਾਂ 'ਚ ਮੈਨੂੰ ਹੁਣ ਡਿਟੇਲ ਯਾਦ ਨਹੀਂ, ਇੱਕ ਚਿੱਠੀ ਦੇ ਨਾਲ ਬਠਿੰਡੇ ਸ਼ਹਿਰ ਦੀ ਬਾਈ ਸੌ ਤੋਂ ਵਿੱਘੇ ਤੋਂ ਉੱਪਰ ਦੀ ਜਾਇਦਾਦ ਜਿਹੜੀ ਹੈ ਪੱਤੀ ਝੁੱਟੀ ਤੇ ਪੱਤੀ ਮਹਿਣੇ ਦੀ, ਉਹ ਟਰਾਂਸਫਰ ਕਰਤੀ ਸੀ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ। ਮੈਂ ਉਸ ਸਮੇਂ ਮਿਊਨਿਸਪਲ ਕੌਂਸਲਰ ਸੀ। ਮੈਂ ਉਦੋਂ ਵੀ ਡਟ ਕੇ ਵਿਰੋਧ ਕੀਤਾ ਸੀ ਕਿ ਕਾਨੂੰਨੀ ਤੌਰ ਤੇ ਗਲਤ ਹੈ। ਜੇ ਇੱਕ ਚਿੱਠੀ ਦੇ ਨਾਲ ਜਾਇਦਾਦ ਟਰਾਂਸਫਰ ਹੋ ਸਕਦੀ ਹੋਵੇ, ਫਿਰ ਆਪਾਂ ਨੂੰ ਰਜਿਸਟਰੀਆਂ ਕਰਾਉਣ ਦੀ ਲੋੜ ਨਹੀਂ, ਜਮ੍ਹਾਂਬੰਦੀ ਲੈਣ ਦੀ ਲੋੜ ਨਹੀਂ। ਅਗਲਾ ਚਿੱਠੀ ਦੇ ਦੇ ਵੀ ਮੇਰੀ ਜਾਇਦਾਦ ਟਰਾਂਸਫਰ ਕਰ ਦਿਓ, ਫਿਰ ਅਸ਼ਟਾਮ ਕਿਉਂ ਲੱਗਣ? ਪਰ ਉਹਨਾਂ ਨੇ ਉਹ ਟਰਾਂਸਫਰ ਕਰਤੀ ਸੀ। ਮੈਂ ਉਹਦੇ ਵਿੱਚ ਬਕਾਇਦਾ ਲਿਖਿਆ ਸੀ ਕਿ ਇਹਦੇ ਨਾਲ ਤੁਸੀਂ ਕਾਰਪੋਰੇਸ਼ਨ ਨੂੰ ਲਿਟੀਗੇਸ਼ਨ 'ਚ ਪਾ ਦਿਓਗੇ, ਸ਼ਹਿਰ ਦੇ ਲੋਕਾਂ ਦੇ ਨਾਲ ਦੋਹਾਂ ਤਰ੍ਹਾਂ ਦਾ ਪੈਸਾ ਬਰਬਾਦ ਹੋਊ। ਔਰ ਮੇਰਾ ਵਿਊ ਸੀ ਸ਼ਰੇਆਮ ਕਿ ਕਾਰਪੋਰੇਸ਼ਨ ਕੇਸ ਹਾਰੇਗੀ, ਇਹ ਕੇਸ ਜਿੱਤ ਨਹੀਂ ਸਕਦੀ। ਔਰ ਹੋਇਆ ਵੀ ਉਹੀ। ਇੱਥੇ ਡਡਵਾਲ ਸਾਹਿਬ ਸੀ ਜੱਜ ਸਾਹਿਬ, ਉਹਨਾਂ ਨੇ ਫੈਸਲਾ ਕੀਤਾ ਜਿਹਦੇ ਜਿਹੜਾ ਮਹਿਣਾ ਪੱਤੀ ਦਾ ਇੰਤਕਾਲ ਆ, ਜਿਹਦੇ 'ਚ ਮੇਰਾ ਖਿਆਲ ਹੈ ਤਕਰੀਬਨ ਬਾਰਾਂ ਸੌ ਵਿੱਘੇ ਤੋਂ ਉੱਪਰ ਜਿਹੜੀ ਜਾਇਦਾਦ ਹੈ ਉਹ ਟਰਾਂਸਫਰ ਹੋਈ ਸੀ, ਉਹ ਇੰਤਕਾਲ ਰੱਦ ਕੀਤਾ ਜਾ ਚੁੱਕਿਆ ਔਰ ਉਹਦੀ ਅਪੀਲ ਪੈਂਡਿੰਗ ਸੀ। ਮੈਨੂੰ ਨਹੀਂ ਪਤਾ ਉਹਦਾ ਫੈਸਲਾ ਹੋ ਗਿਆ ਜਾਂ ਨਾ, ਇਹ ਮੈਂ ਕੱਲ੍ਹ ਪਤਾ ਕਰੂੰਗਾ। ਜਦੋਂ ਇੰਤਕਾਲ ਹੀ ਰੱਦ ਹੋ ਗਿਆ ਤਾਂ ਕਾਰਪੋਰੇਸ਼ਨ ਉਸ ਦੇ ਵਿੱਚ ਓਨਰਸ਼ਿਪ ਕਲੇਮ ਉਹਨਾਂ ਦਾ ਖਤਮ ਹੋ ਗਿਆ। ਹੁਣ ਅਪੀਲ ਪੈਂਡਿੰਗ ਆ, ਉਸ 'ਚ ਕੀ ਹੁੰਦਾ ਹੈ ਅਗਲੀ ਗੱਲ ਹੈ। ਪੈਂਡਿੰਗ ਲਿਟੀਗੇਸ਼ਨ ਆਪਾਂ ਪੈਨਿਕ ਕ੍ਰੀਏਟ ਕਰੀਏ ਨੋਟਿਸ ਦੇ ਕੇ, ਲੋਕਾਂ ਦੀਆਂ ਸ਼ਾਮ ਨੂੰ ਚੁੱਲ੍ਹੇ ਵੱਲ ਨੂੰ ਹਟ ਜਾਂਦੇ ਆ ਜਦੋਂ ਉਹਨਾਂ ਨੂੰ ਪਤਾ ਹੋਵੇ ਕਿ ਸਵੇਰੇ ਇੱਥੇ ਨਹੀਂ ਅਸੀਂ ਹੋਵਾਂਗੇ। ਉਸ ਦੀ ਮੈਨੂੰ ਚਿੰਤਾ ਸੀ, ਉਹ ਚਿੰਤਾ 'ਚ ਮੈਂ ਸ਼ਾਮਲ ਹੋਣਾ ਹੈ। ਔਰ ਦੋ ਜੱਜਮੈਂਟਾਂ, ਇੱਕ ਜੱਜਮੈਂਟ ਸੁਪਰੀਮ ਕੋਰਟ ਦੀ ਸੀ ਜਿਹਦੇ ਤਹਿਤ ਉਹਨਾਂ ਨੇ ਕਰਤਾ ਸੀ ਕਿ ਜਿਹੜੀ ਸ਼ਾਮਲਾਟ ਜਾਇਦਾਦ ਹੈ ਉਹ ਕਾਰਪੋਰੇਸ਼ਨ ਜਾਂ ਪੰਚਾਇਤਾਂ ਦੀ ਹੈ, ਪਰ ਉਸ ਦੇ ਵਿੱਚ ਫੈਸਲੇ ਦੇ ਵਿੱਚ ਜਿਹੜਾ ਇੱਕ ਪੱਖ ਨੂੰ ਟੱਚ ਕੀਤਾ ਗਿਆ ਸੀ ਉਸ ਦਾ ਰਿਵਿਊ ਪਿਆ।
ਹੁਣ ਇਹਨਾਂ ਨੂੰ ਕੀ ਵਿਸ਼ਵਾਸ ਦਿਵਾਇਆ ਗਿਆ?
ਉਸ ਰਿਵਿਊ ਦੇ ਵਿੱਚ ਜਿਹੜਾ ਤਿਹੱਤਰ ਪੇਜ ਦਾ ਇੱਕ ਫੈਸਲਾ ਕੀਤਾ ਗਿਆ, ਉਹ ਫੈਸਲਾ ਵੀ ਮੈਂ ਪੜ੍ਹਨਾ ਹੈ। ਜੇ ਰਿਵਿਊ ਹੋ ਗਿਆ, ਇਹਦਾ ਮਤਲਬ ਦੁਬਾਰੇ ਫੈਸਲਾ ਹੋਏਗਾ, ਉਹ ਫੈਸਲਾ ਕੱਚਾ ਹੋ ਗਿਆ।
ਗਿੱਲ ਸਾਹਿਬ,
ਇੱਕ ਹਾਈ ਕੋਰਟ ਦਾ ਉਸ ਤੋਂ ਪਹਿਲਾਂ ਫੈਸਲਾ ਜਿਹਦੇ 'ਚ ਉਹਨਾਂ ਨੇ ਕਲੀਅਰ ਕੀਤਾ ਕਿ ਜਿਹੜੀ ਸ਼ਾਮਲਾਟ ਹੈ ਇਹ ਪੱਤੀ ਸ਼ਾਮਲਾਟ ਉਹ ਕਾਰਪੋਰੇਸ਼ਨ ਜਾਂ ਉਹਨਾਂ ਦੀ ਨਹੀਂ, ਉਹ ਉਹਨਾਂ ਲੋਕਾਂ ਦੀ ਹੈ ਜਿਹੜੇ ਪੱਤੀ ਵਾਲੇ ਨੇ। ਮੈਂ ਹੁਣ ਸਾਰੇ ਮਸਲੇ ਨੂੰ ਸਮਝ ਚੁੱਕਿਆ ਔਰ ਮੈਂ ਇਹ ਸਾਰੇ ਦੇ ਉੱਤੇ ਤਿੰਨੇ ਜੱਜਮੈਂਟਾਂ ਨੂੰ ਵੀ ਦੇਖੂੰਗਾ। ਉਸ ਤੋਂ ਦੇਖ ਕੇ ਕੱਲ੍ਹ ਨੂੰ ਮੈਂ ਜਿਹੜਾ ਪ੍ਰਸ਼ਾਸਨ ਨਾਲ ਗੱਲ ਕਰੂੰਗਾ।
ਗਿੱਲ ਸਾਹਿਬ, ਜੇ ਗੱਲ ਕਰੀਏ ਫਿਰ ਨਗਰ ਨਿਗਮ ਬਠਿੰਡਾ ਕਿਸ ਆਧਾਰ ਤੇ ਜਿਹੜਾ ਨੋਟਿਸ ਕੱਢ ਰਿਹਾ ਭਾਗੂ ਰੋਡ ਦੇ ਦੁਕਾਨਦਾਰ?
ਇਹੀ ਤਾਂ ਕੱਲ੍ਹ ਨੂੰ ਪੁੱਛੂੰਗਾ, ਸਾਰਾ ਕੁਝ ਪੜ੍ਹ ਕੇ ਮੈਂ ਇਹੀ ਤਾਂ ਦੱਸ ਰਿਹਾ।
ਠੀਕ ਹੈ।